ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਥਣਾਂ ਦੀ ਬਿਮਾਰੀਆਂ ਦੇ ਕੇਸ ਬਹੁਤ ਜ਼ਿਆਦਾ ਆ ਰਹੇ ਹੈ। ਜਿਹੜੇ ਮੇਨ ਕਾਰਨ ਨੇ, ਤਿੰਨ ਚਾਰ ਕਾਰਨ ਨੇ ਮੇਨ, ਤੇ ਉਹਨਾਂ ਦਾ ਇਲਾਜ, ਉਹਦੇ ਬਾਰੇ ਗੱਲ ਕਰਾਂਗੇ ਆਪਾਂ। ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜੇ ਪਸ਼ੂਆਂ ਦੇ ਵਿੱਚ ਖੂਨ ਦੀ ਕਮੀ ਹੋ ਰਹੀ ਹੈ, ਪੀਲੀਆ ਰੋਗ ਜਾਂ ਐਨਾਪਲਾਜ਼ਮਾ ਦੇ ਕੇਸ ਨੇ, ਜਿਹੜੇ ਬੁਖਾਰ ਨਹੀਂ ਹੁੰਦਾ, ਜਿੱਥੇ ਪਤਾ ਨਹੀਂ ਲੱਗਦਾ ਸਾਨੂੰ, ਕਰੋਨਿਕ ਕੇਸ ਹੁੰਦੇ ਆ, ਇਹ ਲਟਕੇ ਵੇ ਕੇਸ ਹੁੰਦੇ ਆ, ਇਹਨਾਂ 'ਚ MASTITIS ਬਾਰ-ਬਾਰ ਆਉਂਦੀ ਰਹਿੰਦੀ। ਕਦੇ ਇੱਕ ਥਣ 'ਚੋਂ ਛਿੱਦੀਆਂ ਆ ਗਈਆਂ, ਕਿ ਦੂਜੇ 'ਚੋਂ ਆ ਗਈਆਂ, ਕਿ ਤੀਜੇ 'ਚੋਂ ਆ ਗਈਆਂ, ਫਿਰ ਠੀਕ ਹੋ ਗਈਆਂ, ਜਾਂ ਪੂਣੀ 'ਚ ਛਿੱਦੀਆਂ ਆ ਰਹੀਆਂ ਪੁਣਨ ਲੱਗੇ ਦੁੱਧ। ਸੋ ਪਹਿਲੀ ਗੱਲ ਤਾਂ ਇਹ ਹੈ, ਜੇ ਕਿਸੇ ਪਸ਼ੂ ਨੂੰ ਬਾਰ-ਬਾਰ MASTITIS ਹੋ ਰਹੀ ਹੈ ਤਾਂ ਉਹਦਾ ਸੀ ਵੀ ਸੀ ਟੈਸਟ ਕਰਾਓ, ਔਰ ਜੇ ਖੂਨ ਘਟ ਰਿਹਾ ਉਹਦਾ ਤਾਂ ਮਾਹਰ ਤੋਂ ਇਲਾਜ ਕਰਵਾਓ। ਇਹ 'ਚ ਸਭ ਤੋਂ ਵਧੀਆ ਦਵਾਈ ਆਕਸੀਟੈਟਰਾਸਾਈਕਲਿਨ ਹੈ, ਔਰ ਬਾਕੀ ਤਾਂ ਦੇਖੋ ਮੌਕੇ ਮੁਤਾਬਕ ਹੁੰਦਾ। ਪਰ ਇੱਕ ਗੱਲ ਮੈਂ ਤੁਹਾਨੂੰ ਜ਼ਰੂਰ ਕਹੂੰਗਾ, ਬੁਖਾਰ ਵੀ ਜੇ ਥੋੜ੍ਹਾ ਬਹੁਤਾ ਰਹਿ ਰਿਹਾ ਪਸ਼ੂ ਨੂੰ ਤਾਂ ਪਸ਼ੂ ਨੂੰ ਨਵਾ ਕੇ ਮਾਈਫੈਕਸ ਲਵਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਕੈਲਸ਼ੀਅਮ, ਫਾਸਫੋਰਸ ਤੇ ਮੈਗਨੀਸ਼ੀਅਮ ਦੀ ਘਾਟ ਬਹੁਤ ਵੱਡਾ ਕਾਰਨ ਹੈ ਇਹ ਬਿਮਾਰੀ ਦਾ ਗਰਮੀਆਂ ਦੇ ਵਿੱਚ। ਉਹਦੇ ਨਾਲ ਇਮਿਊਨਿਟੀ ਘੱਟ ਜਾਂਦੀ ਹੈ, ਪਸ਼ੂ ਦੀ ਵੀ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਘੱਟ ਜਾਂਦੀ ਹੈ ਤੇ ਹੋਰ ਵੀ ਬਹੁਤ ਸਾਰੇ ਸਮੱਸਿਆਵਾਂ ਹੁੰਦੀਆਂ। ਦੂਜਾ ਕਾਰਨ ਹੈ ਰਿਊਮਨ ਦਾ ਤੇਜ਼ਾਬੀਪਣ। ਰਿਊਮਨ ਦਾ ਤੇਜ਼ਾਬੀਪਣ ਜਿਹੜਾ ਹੈਗਾ ਗਰਮੀਆਂ 'ਚ ਬਹੁਤ ਵੱਡੀ ਸਮੱਸਿਆ ਹੈ। ਉਹਦੇ ਵਿੱਚ ਆਪਾਂ ਜਿਵੇਂ ਗੱਲ ਕੀਤੀ ਸੀ ਕਿ ਵੀ ਤੁਸੀਂ ਮਿੱਠਾ ਸੋਡਾ, ਬਫਰ ਤੇ ਪੋਟਾਸ਼ੀਅਮ ਕਾਰਬੋਨੇਟ, ਉਹ ਤਿੰਨੇ ਚੀਜ਼ਾਂ ਯਕੀਨੀ ਬਣਾਓ। ਦੂਜਾ ਤੀਜਾ ਕਾਰਨ ਜਿਹੜਾ ਹੈਗਾ ਉਹ ਹੈਗਾ ਵੀ ਐਫ ਐਫ ਏ ਕਹਿ ਦਿੰਦੇ ਅਸੀਂ ਇਹਨੂੰ, ਫ੍ਰੀ ਫੈਟੀ ਐਸਿਡ ਕਹਿ ਦਿੰਦੇ ਹਾਂ, ਮਤਲਬ ਕਿ ਮਾੜੀ ਕੁਆਲਿਟੀ ਦਾ ਤੇਲ, ਜਿਵੇਂ ਤੁਹਾਡੀ ਰਾਈਸ ਪਾਲਿਸ਼ ਹੈ ਜਾਂ ਡੀ ਓ ਸੀ ਹੈ ਜਿਹੜਾ, ਡੀ ਓ ਆਰ ਬੀ ਹੈ ਜਿਹੜਾ, ਉਹਦੇ ਵਿੱਚ ਜੇ ਅਗਰ ਬਹੁਤ ਜ਼ਿਆਦਾ ਗਰਮੀ 'ਚ ਪਿਆ ਉਹ, ਤਾਂ ਉਹਦੇ ਨਾਲ ਕੀ ਹੋਊਗਾ ਵੀ ਉਹਦੇ ਵਿੱਚ ਜਿਹੜਾ ਤੇਲ ਜਿਹੜਾ ਹੁੰਦਾ ਉਹ ਟੁੱਟ ਜਾਂਦਾ, F F A free fatty acid ਜਿਹੜਾ ਵੱਧ ਜਾਂਦਾ, ਉਹਦੇ ਨਾਲ MASTITIS ਬਹੁਤ ਜ਼ਿਆਦਾ ਹੁੰਦੀ ਹੈ। ਚੌਥਾ ਕਾਰਨ ਹੈਗਾ ਮਾਈਕੋਟੌਕਸਿਨ, ਉੱਲੀ ਰੋਗ ਵਾਲੇ ਜ਼ਹਿਰੀਲੇ ਤੱਤ ਹੈ। ਉਹ ਤੁਹਾਡੀ FEED ਹੈ, ਤੂੜੀ ਹੈ, ਕਿਸੇ 'ਚ ਵੀ ਹੋ ਸਕਦੇ ਹੈ। ਟੌਕਸਿਨ ਬਾਈਂਡਰ ਉਹਦਾ ਇਲਾਜ ਨਹੀਂ ਹੈਗਾ। ਟੌਕਸਿਨ ਬਾਈਂਡਰ ਤਾਂ ਹੀ ਕੰਮ ਕਰੂਗਾ ਜੇ ਅਸੀਂ ਰਾ ਮਟੀਰੀਅਲ ਜਿਹੜਾ ਹੈਗਾ ਸਹੀ ਕੁਆਲਿਟੀ ਦਾ ਪਾਵਾਂਗੇ। ਮਤਲਬ ਕਿ ਤੀਹ ਗ੍ਰਾਮ ਟੌਕਸਿਨ ਬਾਈਂਡਰ ਨੇ ਤੀਹ ਕਿੱਲੋ ਜਿਹੜੀ ਪੱਠੇ, ਤੂੜੀ, FEED ਦੀ ਟੌਕਸਿਨ ਨਹੀਂ ਖਤਮ ਕਰਨਾ। ਉਹਦੇ ਵਾਸਤੇ ਸਾਨੂੰ ਤੂੜੀ ਦੀ ਕੁਆਲਿਟੀ, ਪੱਠਿਆਂ ਦੀ ਕੁਆਲਿਟੀ, ਸਾਈਲੇਜ ਦੀ ਕੁਆਲਿਟੀ, ਉਹਦੇ ਵੱਲ ਧਿਆਨ ਦੇਣਾ ਪੈਣਾ। ਪੰਜਵੇਂ ਨੰਬਰ ਤੇ ਹੈਗਾ ਐਂਡੋਟੌਕਸਿਨ। ਐਂਡੋਟੌਕਸਿਨ ਉਹ ਪਸ਼ੂਆਂ 'ਚ ਬਹੁਤ ਜ਼ਿਆਦਾ ਬਣਦੇ ਆ ਜਿੱਥੇ ਆਪ ਹੁਦਰੇ ਆਪ ਮੁਹਾਰੇ ਲੋਕ ਡਾਕਟਰੀ ਕਰਦੇ ਆ, ਐਂਟੀਬਾਇਓਟਿਕਾਂ ਦੀ ਅੰਧਾ ਧੁੰਦ ਵਰਤੋਂ ਕਰਦੇ ਆ, ਪੰਜ ਪੰਜ ਸੌ ਰੁਪਏ ਵਾਲੇ ਟੀਕੇ ਜਿਹੜੇ ਕੰਪਨੀਆਂ ਨੇ ਅੱਜ ਕੱਲ੍ਹ ਕੂੜ ਪ੍ਰਚਾਰ ਕਰਕੇ ਮਸ਼ਹੂਰ ਕੀਤੇ ਆ ਵੀ MASTITIS ਦੀ ਇਹਦੇ ਉੱਤੇ ਦਵਾਈ ਕੋਈ ਨਹੀਂ ਹੈਗੀ।
ਉਹਦੇ ਨਾਲ MASTITIS ਦੇ ਇੱਕ ਪਰਸੈਂਟ ਕੇਸ ਵੀ ਠੀਕ ਨਹੀਂ ਹੁੰਦੇ ਹੈਗੇ। ਟੈਜੋ ਹੋ ਗਏ, ਸੈਫਟ੍ਰਿਐਕਸੋਨ ਹੋ ਗਏ, ਹੋਰ ਇਹੋ ਜਿਹੇ ਹੋ ਗਏ, ਸੈਫਟੀਜੋਕਸਿਮ ਹੋ ਗਿਆ। ਇਹ ਜਿੱਥੇ ਲੋਕ ਇਹ ਵਰਤਦੇ ਅੰਧਾ ਧੁੰਦ, ਉੱਥੇ ਐਂਡੋਟੌਕਸਿਨ ਬਹੁਤ ਜ਼ਿਆਦਾ ਬਣਦੇ ਆ, ਮਤਲਬ ਕਿ ਪਸ਼ੂ ਦੇ ਪੇਟ ਦੇ ਜ਼ਹਿਰੀਲੇ ਤੱਤ ਬਹੁਤ ਬਣਦੇ ਆ। ਉੱਥੇ ਬਹੁਤ ਜ਼ਿਆਦਾ ਸਮੱਸਿਆ ਆਉਂਦੀ ਹੈ। ਐਚ ਐਫ ਗਾਵਾਂ ਹੋਣ, ਚਾਹੇ ਮੱਝਾਂ ਹੋਣ, ਚਾਹੇ ਦੇਸੀ ਗਾਵਾਂ ਹੋਣ, ਇਹ MASTITIS ਠੀਕ ਹੋਣ 'ਚ ਨਹੀਂ ਆਉਂਦੀ, ਕਿਉਂਕਿ ਇੱਥੇ ਕਾਰਨ ਲੱਭਣਾ ਬਹੁਤ ਜ਼ਰੂਰੀ ਹੈ। ਬਾਕੀ ਚਾਰੇ ਕਾਰਨ ਵੀ ਇੱਥੇ ਹੋ ਸਕਦੇ ਆ। ਉੱਲੀ ਰੋਗ ਵਾਲੇ ਜ਼ਹਿਰੀਲੇ ਤੱਤ ਵੀ ਹੋ ਸਕਦੇ ਆ, ਐਫ ਐਫ ਏ ਵੀ ਹੋ ਸਕਦਾ ਹੈ, ਔਰ ਜਿਹੜਾ ਪੇਟ ਦਾ ਤੇਜ਼ਾਬੀਪਣ ਵੀ ਹੋ ਸਕਦਾ ਤੇ ਐਨਾਪਲਾਜ਼ਮਾ ਵੀ ਹੋ ਸਕਦਾ। ਸੋ ਕਾਰਨ ਲੱਭੇ ਬਿਨਾਂ ਤੀਰ ਤੁੱਕੇ ਨਾਲ ਐਂਟੀਬਾਇਓਟਿਕ ਲਾਉਣੇ ਸਮੱਸਿਆਵਾਂ ਦਾ ਹੱਲ ਨਹੀਂ ਹੈਗਾ। ਇਹਨਾਂ ਚੋਂ ਬਹੁਤੇ ਮਸਲੇ ਖੁਰਾਕੀ ਮਸਲੇ ਹੈ ਔਰ ਇਹ ਮਸਲੇ ਖੁਰਾਕ ਨਾਲ ਹੀ ਹੱਲ ਹੋਣੇ ਆ, ਦਵਾਈਆਂ ਨਾਲ ਨਹੀਂ ਹੱਲ ਹੋਣੇ। ਠੀਕ ਹੈ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।